ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇਹ ਗਲੇ ਦਾ ਬਹੁਤ ਸੋਹਣਾ ਡਿਜ਼ਾਈਨ ਬਣਾਉਣ ਬਾਰੇ ਤੁਹਾਨੂੰ ਦੱਸਾਂਗੇ। ਸਭ ਤੋਂ ਪਹਿਲਾਂ ਆਪਾਂ ਪੇਪਰ ਪੇਸਟ ਚੌਦਾਂ ਇੰਚ ਆਪਾਂ ਇਹਦੀ ਲੈਂਥ ਲਈ ਹੈ ਤੇ ਪੰਜ ਇੰਚ ਆਪਾਂ ਇਹਦੀ ਵਿਡਥ ਲਈ ਹੈ। ਹੁਣ ਆਪਾਂ ਢਾਈ ਇੰਚ ਗਲਾ ਕਟਿੰਗ ਕਰਾਂਗੇ ਇਸ ਤਰ੍ਹਾਂ, ਢਾਈ ਇੰਚ ਚੌੜਾਈ ਤੇ ਪੰਜ ਇੰਚ ਇਸ ਤਰ੍ਹਾਂ, ਜਿਸ ਤਰ੍ਹਾਂ ਆਪਾਂ ਗਲਾ ਕਟਿੰਗ ਕਰਦੇ ਹਾਂ। ਪੰਜ ਇੰਚ ਆਪਾਂ ਡੀਪ ਰੱਖਿਆ ਗਲਾ ਤੇ ਢਾਈ ਇੰਚ ਚੌੜਾ ਰੱਖਿਆ ਹੈ। ਹੁਣ ਆਪਾਂ ਇੱਥੋਂ ਅੱਧਾ ਇੰਚ ਦਾ ਇੱਕ ਕੱਟ ਲਗਾਵਾਂਗੇ ਇਸ ਤਰ੍ਹਾਂ, ਡੇਢ ਇੰਚ ਇੱਧਰ ਨੂੰ। ਹੁਣ ਆਪਾਂ ਇਸ ਤਰ੍ਹਾਂ ਗਲੇ ਨੂੰ ਸ਼ੇਪ ਦੇ ਲਵਾਂਗੇ ਗਲਾਈ ਵਿੱਚ, ਜਿਸ ਤਰ੍ਹਾਂ ਆਪਾਂ ਸਿੰਪਲ ਨੈਕ ਨੂੰ ਸ਼ੇਪ ਦਿੰਨੇ ਆ। ਹੁਣ ਆਪਾਂ ਇੱਥੋਂ ਪੌਣੇ ਦੋ ਇੰਚ ਤੇ ਇਸ ਤਰ੍ਹਾਂ ਨਿਸ਼ਾਨ ਲਗਾਵਾਂਗੇ। ਪੂਰੇ ਗਲੇ ਤੇ ਆਪਾਂ ਇਸ ਤਰ੍ਹਾਂ ਨਿਸ਼ਾਨ ਲਾ ਕੇ ਇਸ ਨੂੰ ਸਿੱਧਾ ਕਰ ਲੈਣਾ ਹੈ। ਸਾਢੇ ਤੇਰਾਂ ਇੰਚ ਆਪਾਂ ਇਸ ਦੀ ਲੈਂਥ ਲੈ ਲੈਣੀ ਹੈ। ਅੱਧਾ ਇੰਚ ਉੱਪਰ ਆਪਣਾ ਸੀਨ ਵਿੱਚ ਆ ਜਾਵੇਗਾ। ਤੇਰਾਂ ਇੰਚ ਆਪਣਾ ਤਿਆਰ ਰਹਿ ਜਾਵੇਗਾ ਪੈਟਰਨ। ਵੀਡੀਓ ਵਧੀਆ ਲੱਗੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਇਸ ਤਰ੍ਹਾਂ ਆਪਾਂ ਇਸ ਨੂੰ ਵੀ ਗਲਾਈ ਵਿੱਚ ਸ਼ੇਪ ਦੇ ਲੈਣੀ ਹੈ। ਹੁਣ ਆਪਾਂ ਇਸ ਦੀ ਕਟਿੰਗ ਕਰਾਂਗੇ। ਇਸੇ ਤਰ੍ਹਾਂ ਆਪਾਂ ਅੰਦਰਲੀ ਸਾਈਡ ਤੋਂ ਵੀ ਇਸ ਨੂੰ ਕੱਟ ਕਰ ਲਿਆ, ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਇਸ ਨੂੰ ਇੱਕ ਕੱਪੜੇ ਉੱਪਰ ਪੇਸਟ ਕਰ ਲਵਾਂਗੇ। ਹੁਣ ਸਭ ਤੋਂ ਪਹਿਲਾਂ ਆਪਾਂ ਇਹ ਕੱਪੜੇ ਉੱਪਰ ਪੋਟਲੀ ਬਟਨ ਲਗਾਵਾਂਗੇ ਇਸ ਤਰ੍ਹਾਂ। ਜਿੱਥੋਂ ਆਪਾਂ ਇਹ ਕੱਟ ਬਣਾਇਆ ਹੈ, ਉਸ ਤੋਂ ਅੱਗੇ ਆਪਾਂ ਪੋਟਲੀ ਬਟਨ ਲਾਉਣੇ ਸ਼ੁਰੂ ਕਰਾਂਗੇ। ਕੱਪੜੇ ਨੂੰ ਆਪਾਂ ਇਸ ਤਰ੍ਹਾਂ ਵਿਚਕਾਰ ਤੋਂ ਕੱਟ ਲੈ ਕੇ ਤੇ ਇਸ ਤਰ੍ਹਾਂ ਪੋਟਲੀ ਬਟਨ ਐਡ ਕਰ ਲਏ ਆ। ਹੁਣ ਆਪਾਂ ਇਸ ਦੇ ਉੱਪਰ ਪੇਪਰ ਪੇਸਟਿੰਗ ਜਿਹੜੀ ਆਪਾਂ ਕਟਿੰਗ ਕੀਤੀ ਹੋਈ ਸੀ, ਉਹ ਇਸ ਤਰ੍ਹਾਂ ਆਪਾਂ ਪੇਸਟ ਕਰ ਲਵਾਂਗੇ। ਹੁਣ ਆਪਾਂ ਇਸ ਨੂੰ ਸਾਈਡ ਤੋਂ ਅੱਧਾ ਅੱਧਾ ਇੰਚ ਰੱਖ ਕੇ ਕਟਿੰਗ ਕਰ ਲੈਣਾ ਹੈ ਤੇ ਜਿਸ ਤਰ੍ਹਾਂ ਆਪਾਂ ਸਿੰਪਲ ਨੈਕ ਨੂੰ ਫੋਲਡ ਕਰਦੇ ਹਾਂ, ਉਸ ਤਰ੍ਹਾਂ ਆਪਾਂ ਇਸ ਨੂੰ ਸਾਈਡ ਤੋਂ ਫੋਲਡ ਕਰ ਲੈਣਾ ਹੈ।
ਫੋਲਡ ਕਰਨ ਤੋਂ ਬਾਅਦ ਆਪਾਂ ਇਸ ਤਰ੍ਹਾਂ ਪਾਈਪਿੰਗ ਐਡ ਕਰਾਂਗੇ। ਪਾਈਪਿੰਗ ਦਾ ਮੂੰਹ ਆਪਾਂ ਅੰਦਰ ਵਾਲੀ ਸਾਈਡ ਨੂੰ ਰੱਖਿਆ ਹੈ ਇਸ ਤਰ੍ਹਾਂ। ਹੁਣ ਆਪਾਂ ਕਮੀਜ਼ ਦਾ ਆਪਣੇ ਦਾ ਉਲਟਾ ਪਾਸਾ ਲੈਣਾ ਹੈ ਤੇ ਆਪਾਂ ਉਲਟਾ ਇਸ ਤਰ੍ਹਾਂ ਇਸ ਗਲੇ ਨੂੰ ਰੱਖਿਆ ਹੈ ਤੇ ਆਪਾਂ ਇਸ ਤਰ੍ਹਾਂ ਇਸ ਨੂੰ ਸਟਿਚ ਕਰ ਲਵਾਂਗੇ। ਸਭ ਤੋਂ ਪਹਿਲਾਂ ਆਪਾਂ ਸੈਂਟਰ ਵਿੱਚ ਸੀਨ ਲਾਵਾਂਗੇ ਤਾਂ ਕਿ ਇੱਧਰ ਉੱਧਰ ਹਿੱਲੇ ਨਾ। ਹੁਣ ਆਪਾਂ ਇਸ ਤਰ੍ਹਾਂ ਬਿਲਕੁਲ ਨਾਲ ਨਾਲ ਸੀਨ ਲਾਵਾਂਗੇ ਪੇਸਟਿੰਗ ਦੇ। ਧਿਆਨ ਰਵੇ, ਆਪਾਂ ਇਸ ਨੂੰ ਕਮੀਜ਼ ਦੀ ਉਲਟੀ ਸਾਈਡ ਵੱਲ ਰੱਖਣਾ ਹੈ। ਇਸ ਤਰ੍ਹਾਂ ਬਿਲਕੁਲ ਨਾਲ ਨਾਲ ਸੀਨ ਲਾਉਣ ਤੋਂ ਬਾਅਦ ਆਪਾਂ ਇਸ ਨੂੰ ਵਿੱਚ ਤੋਂ ਕਟਿੰਗ ਕਰ ਲਿਆ ਅੱਧਾ ਅੱਧਾ ਇੰਚ ਰੱਖ ਕੇ। ਹੁਣ ਆਪਾਂ ਇਸ ਦੇ ਉੱਪਰ ਇਸ ਤਰ੍ਹਾਂ ਦੱਬਵੀਂ ਸੀਨ ਲਾ ਲਈ, ਇਸ ਨੂੰ ਉੱਪਰ ਵੱਲ ਨੂੰ ਫੋਲਡ ਕਰ ਲੈਣਾ ਹੈ ਸਾਰੇ ਪੈਟਰਨ ਨੂੰ। ਤੁਸੀਂ ਚਾਹੋ ਤਾਂ ਇਸ ਨੂੰ ਆਇਰਨ ਵੀ ਕਰ ਸਕਦੇ ਹੋ, ਪ੍ਰੈਸ ਨਾਲ ਵੀ ਚੰਗੀ ਤਰ੍ਹਾਂ ਬਿਠਾ ਸਕਦੇ ਹੋ। ਇਸ ਤਰ੍ਹਾਂ ਕਿਨਾਰੀ ਕਿਨਾਰੀ ਤੇ ਸੀਨ ਲਾਉਣ ਤੋਂ ਬਾਅਦ ਆਪਾਂ ਹੁਣ ਬਾਹਰਲੀ ਸਾਈਡ ਜਿੱਥੇ ਆਪਾਂ ਪਾਈਪਿੰਗ ਲਗਾਈ ਹੈ ਉਸ ਉੱਪਰ ਸੀਨ ਲਗਾਵਾਂਗੇ। ਤੁਸੀਂ ਚਾਹੋ ਤਾਂ ਇਸ ਨੂੰ ਪ੍ਰੈਸ ਨਾਲ ਪਹਿਲਾਂ ਬਿਠਾ ਸਕਦੇ ਹੋ, ਫਿਰ ਇਹ ਚੰਗੀ ਤਰ੍ਹਾਂ ਫਿਨਿਸ਼ਿੰਗ ਨਾਲ ਸੀਨ ਲੱਗ ਜਾਂਦੀ ਹੈ ਪੂਰੀ ਸਫਾਈ ਨਾਲ। ਬਿਲਕੁਲ ਆਪਾਂ ਇਸ ਦੇ ਇਸ ਦੇ ਕਿਨਾਰੇ ਕਿਨਾਰੇ ਤੇ ਸੀਨ ਲਾਉਣੀ ਹੈ ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਵੀਡੀਓ ਵਿੱਚ। ਪਲੀਜ਼ ਜੇਕਰ ਮੇਰੀਆਂ ਵੀਡੀਓ ਤੁਹਾਨੂੰ ਵਧੀਆ ਲੱਗਦੀਆਂ ਨੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਆਪਾਂ ਹੋਰ ਤੁਹਾਡੇ ਲਈ ਸੋਹਣੀਆਂ ਸੋਹਣੀਆਂ ਵੀਡੀਓ ਲੈ ਕੇ ਆਉਂਦੇ ਰਹੀਏ। ਇਸ ਤਰ੍ਹਾਂ ਬਿਲਕੁਲ ਕਿਨਾਰੇ ਕਿਨਾਰੇ ਤੇ ਸੀਨ ਲਾਉਣ ਤੋਂ ਬਾਅਦ ਆਪਣਾ ਖੂਬਸੂਰਤ ਜਿਹਾ neck design ਬਣ ਕੇ ਤਿਆਰ ਹੈ।
ਬਿਲਕੁਲ ਈਜ਼ੀ ਡਿਜ਼ਾਈਨ ਹੈ ਇਹ, ਤੁਸੀਂ ਘਰ ਵਿੱਚ ਬਣਾ ਸਕਦੇ ਹੋ ਆਸਾਨੀ ਨਾਲ ਆਪਣੇ ਸੂਟ ਦੇ ਉੱਪਰ। ਤੁਸੀਂ ਦੇਖ ਸਕਦੇ ਹੋ ਆਪਣਾ neck design ਪੂਰੀ ਫਿਨਿਸ਼ਿੰਗ ਨਾਲ ਬਣ ਕੇ ਤਿਆਰ ਹੈ। Thanks.